ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਚਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਪਿਆਰੀ ਸਾਧ ਸੰਗਤ, ਜਿਸ ਤਰ੍ਹਾਂ ਆਪ ਸਭ ਜਾਣਦੇ ਹੋ, ਬਾਬਾ ਨਾਨਕ ਜੀ ਦੀ ਬਚਪਨ ਦੀ ਸਾਖੀ ਹਜੇ ਚੱਲ ਰਹੀ ਹੈ। ਸੋ ਕੱਲ੍ਹ ਰੋਜ਼ ਮਾਤਾ ਪਿਤਾ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਸੀ, ਪਿਤਾ ਕਹਿੰਦੇ ਸੀਗੇ, ਪਿਤਾ ਕਾਲੂ ਜੀ ਕਹਿੰਦੇ ਸੀ, ਤੂੰ ਭਾਈ ਵਪਾਰ ਕਰ ਲੈ, ਘੋੜਿਆਂ ਦਾ ਵਪਾਰ ਕਰ ਲੈ। ਤੇ ਮਹਾਰਾਜ ਕਹਿੰਦੇ, ਅਸੀਂ ਤੇ ਇਹ ਵੀ ਵਪਾਰ ਕੀਤਾ ਹੋਇਆ। ਤੀਸਰੀ ਪੌੜੀ ਵਿੱਚ ਆਪਣਾ ਉਚਾਰਨ ਕਰਦੇ ਨੇ ਸਤਿਗੁਰੂ ਬਾਣੀ ਅੰਦਰ, ਸੁਣ ਸ਼ਾਸਤਰ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬੰਨ੍ਹੀਆਂ ਚੰਗਿਆਈਆਂ, ਮਤ ਮਨ ਜਾਣੈ ਕਲ। ਨਿਰੰਕਾਰ ਕੈ ਦੇਸ ਜਾਉ, ਤਾਂ ਸੁਖ ਲਹੈ ਮਹਲ। ਇਹਦਾ ਮਤਲਬ ਸਮਝਾਉਂਦੇ ਨੇ ਮਹਾਰਾਜ, ਹੇ ਪਿਤਾ ਜੀ, ਸੱਤ ਸ਼ਸਤਰਾਂ ਨੂੰ ਸਰਵਣ ਕਰਨਾ ਅਤੇ ਇਹਨਾਂ ਨੂੰ ਮਨ ਵਿੱਚ ਧਾਰਨਾ, ਇਹ ਤਾਂ ਅਸਾਂ ਸੌਦਾਗਰੀ ਕੀਤੀ ਹੈ। ਅਤੇ ਜਿਹੜਾ ਸੱਚ ਬੋਲਣਾ ਹੈ, ਸੋ ਅਸਾਂ ਘੋੜੇ ਕੀਤੇ ਹਨ। ਅਤੇ ਬੁਰੇ ਕਰਮਾਂ ਦਾ ਤਿਆਗ ਅਤੇ ਭਲੇ ਕਰਮਾਂ ਦਾ ਗ੍ਰਹਿਣ ਕਰਨਾ, ਇਹ ਖਰਚ ਬੰਨ੍ਹਿਆ ਹੈ। ਅਰ ਮਨ ਵਿੱਚ ਦ੍ਰਿੜਤਾ ਹੈ ਜੋ ਪਰਮੇਸ਼ਰ ਹਾਜ਼ਰਾ ਹਜ਼ੂਰ ਸਾਡੇ ਅੰਗ ਸੰਗ ਹੈ।
ਇਸ ਭਗਵੰਤ ਦੀ ਕਿਰਪਾ ਕਰਕੇ ਨਿਰੰਕਾਰ ਕੇ ਦੇਸ਼ ਮੈਂ ਜਾਏ ਪ੍ਰਾਪਤ ਹੋਏ ਹਾਂ। ਮੈਂ ਉੱਥੇ ਤੱਕ ਪਹੁੰਚ ਕਰ ਸਕਿਆ, ਪਹੁੰਚਾ ਹਾਂ। ਤਿਸ ਨਿਰੰਕਾਰ ਦੇ ਮਹਿਲ ਵਿੱਚ ਕਿਆ ਅਸਥਾਨ ਵਿੱਚ ਪਹੁੰਚੇ ਹਾਂ। ਇਹ ਵੱਡਾ ਨਫਾ ਸਾਨੂੰ ਪ੍ਰਾਪਤ ਹੋਇਆ ਹੈ। ਅਸੀਂ ਇਹ ਵਪਾਰ ਕਰਕੇ ਵੱਡਾ ਨਫਾ ਕਮਾ ਲਿਆ ਹੈ ਅਤੇ ਆਨੰਦ ਮੇ ਮਗਨ ਹਾਂ। ਤਾਂ ਕਾਲੂ ਜੀ ਇਹ ਸੁਣ ਕੇ ਆਖਿਆ, ਹੇ ਨਾਨਕ ਜੀ, ਤੁਸੀਂ ਸਾਡੇ ਕੰਮ ਕਾਜ ਤੋਂ ਤਾਂ ਰਹਿ ਚੁੱਕੇ ਹੋ, ਪਰ ਘਰ ਤਾਂ ਚੱਲ ਕੇ ਬੈਠਿਓ। ਅਸਾਂ ਤੇਰਾ ਖੱਟਣਾ ਛੱਡਿਆ। ਤੇਰੀ ਉਦਾਸੀ ਦੇਖ ਕੇ ਸ਼ਰੀਕ ਕਹਿੰਦੇ ਹਨ, ਕਾਲੂ ਦਾ ਪੁੱਤਰ ਨਖੱਟੂ, ਮਖੱਟੂ, ਅਤੇ ਜੇ ਤੂੰ ਉਦਾਸ ਹੋਏ ਕੇ ਨਿਕਲ ਜਾ ਗਿਓ ਤਾਂ ਲੋਕ ਆਖਣ ਕਿ ਜੋ ਕਾਲੂ ਦਾ ਪੁੱਤਰ ਨਖੱਟੂ ਸੀ, ਫਕੀਰ ਹੋਏ ਕੇ ਨਿਕਲ ਗਿਆ ਹੈ। ਇਸ ਬਾਤ ਮੇਂ ਬੱਚਾ ਸਾਨੂੰ ਬੜੀ ਹਾਣ ਹੋਵੇਗੀ। ਔਰ ਸੁਣ ਬੇਟਾ, ਜੋ ਕੁਛ ਹੋਰ ਨਹੀਂ ਕਰ ਸਕਦਾ, ਕਿਸੇ ਦੀ ਚਾਕਰੀ ਹੀ ਕਰ। ਕਹਿੰਦੇ ਕਿਸੇ ਦੀ ਚਾਕਰੀ ਹੀ ਕਰ ਲੈ, ਹੋਰ ਕੁਛ ਨਹੀਂ ਕਰ ਸਕਦਾ ਤਾਂ। ਤਾਂ ਗੁਰੂ ਨਾਨਕ ਜੀ ਚੌਥੀ ਪੌੜੀ ਆਖੀ। ਚੌਥੀ ਪੌੜੀ ਵਿੱਚ ਸ਼ਬਦ ਉਚਾਰਨ ਕੀਤਾ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਮਨ ਬਦੀਆਂ ਕਰ ਧਾਵਣੀ, ਤਾਂ ਕੋ ਆਖੈ ਧੰਨ। ਨਾਨਕ ਵੇਖੇ ਨਦਰ ਕਰ, ਚੜ੍ਹੈ ਚਵੱਗਣ ਬੰਨ। ਇਸ ਦਾ ਮਤਲਬ ਸਮਝਾਉਂਦੇ ਨੇ, ਸੁਣੋ ਪਿਤਾ ਜੀ, ਅਸੀਂ ਚਾਕਰੀ ਕੀਤੀ ਹੈ ਅਤੇ ਪਰਮੇਸ਼ਰ ਵਿਖੇ ਜੋ ਚਿੱਤ ਲਾਇਆ ਹੈ, ਅਸਾਂ ਨੇ ਸੋਈ ਚਾਕਰੀ ਕੀਤੀ ਅਤੇ ਪਰਮੇਸ਼ਰ ਦਾ ਨਾਮ ਮੰਨਣਾ, ਇਹ ਅਸੀਂ ਕੰਮ ਕੀਤਾ ਹੈ ਔਰ ਬਦੀਆਂ ਨੂੰ ਬੰਨ੍ਹਣਾ ਕੀਤਾ ਹੈ, ਬਦੀਆਂ ਨੂੰ ਰੋਕਣਾ ਹੀ ਰੋਕਣਾ, ਇਹ ਅਸਾਂ ਧਾਵਣੀ ਕੀਤੀ ਹੈ। ਤਾਂ ਸਭ ਕੋਈ ਧੰਨ ਧੰਨ ਕਹਿੰਦਾ ਹੈ, ਨਿਰੰਕਾਰ ਦੀ ਕਿਰਪਾ ਹੋਈ। ਜੇ ਸਾਹਿਬ ਕਿਰਪਾ ਕਰ ਦ੍ਰਿਸ਼ਟੀ ਕਰਕੇ ਦੇਖੇ, ਤਦ ਚੌਗਣ ਬੰਨ, ਕਿਆ ਰੰਗ ਚੜ੍ਹਦਾ ਹੈ। ਜਿਨ੍ਹਾਂ ਉੱਪਰ ਗੁਰੂਆਂ ਦੀ, ਸੰਤਾਂ ਦੀ ਕਿਰਪਾ ਦ੍ਰਿਸ਼ਟੀ ਹੈ, ਉਹਨਾਂ ਦੇ ਹਿਰਦੇ ਰੂਪ ਆਕਾਸ਼ ਮੇਂ ਗਿਆਨ ਰੂਪੀ ਚੰਦਰਮਾ ਚੜ੍ਹਦਾ ਹੈ, ਤਾਂ ਉਹ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚੇ ਹਨ। ਇਹ ਸ਼ਬਦ ਸੁਣਕਰ ਕਾਲੂ ਜੀ ਕੀ ਨਿਸ਼ਾ ਹੋਈ ਅਤੇ ਸੁਣਕਰ ਚੁੱਪ ਕਰ ਰਿਹਾ ਅਤੇ ਗੁਰੂ ਨਾਨਕ ਜੀ ਦੀ ਇਹੋ ਚਾਲੀ ਰਹੀ। ਜਾਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਸਤਾਨਾ ਹੋਈ ਬੈਠਾ ਤੇ ਬੋਲੇ ਕਿਸੇ ਨਾਲ ਨਹੀਂ, ਅਰ ਲੰਮਾ ਹੀ ਪਿਆ ਰਹੇ। ਵਿਰਕਤਾਂ ਦੀ ਰੀਤ ਧਾਰ ਲਿੱਤੀ, ਉਸ ਸੰਸਾਰ ਦੇ ਜੰਗਲਾਂ ਨੂੰ ਕੱਟ ਦਿੱਤਾ, ਸੰਸਾਰਕ ਜੰਗਲਾਂ ਨੂੰ ਕੱਟ ਦਿੱਤਾ, ਭਾਵ ਸੰਸਾਰ ਨਾਲੋਂ ਆਪਣੇ ਆਪ ਨੂੰ ਤੋੜ ਲਿਆ। ਤਾਂ ਸਾਰਾ ਕੁਟੁੰਬ ਬੇਦੀਆਂ ਦਾ ਬਾਬੇ ਨਾਨਕ ਵੱਲ ਵੇਖ ਕੇ ਝੂਰਨ ਲੱਗਾ ਅਤੇ ਇਹ ਕਹਿਣਾ ਜੋ ਭਾਈ ਕਾਲੂ ਪਟਵਾਰੀ ਦਾ ਪੁੱਤਰ ਦੀਵਾਨਾ ਹੋਏ ਗਿਆ। ਜਿਹੜਾ ਬਾਬਾ ਜੀ ਦੇ ਸੰਗੀ ਹਨ, ਉਹ ਆਣ ਕੇ ਮਿਲਣ ਅਤੇ ਕੁਛ ਪੁੱਛਣ ਤਾਂ ਬਾਬਾ ਜੀ ਐਸੇ ਆਗੇ ਤੇ ਮਿਲਣ ਜਿਉਂ ਕਦੀ ਮਿਲਿਆ ਹੀ ਨਹੀਂ। ਉਹ ਦੇਖ ਕਰ ਬਹੁਤ ਦੁਖੀ ਹੋਣ ਲੱਗੇ ਹੋਏ ਅਤੇ ਗੁਰੂ ਜੀ ਮਗਨ ਹੋਏ ਬੈਠਾ ਅਰ ਖਾਵੇ ਪੀਵੇ ਵੀ ਕੁਛ ਨਹੀਂ, ਇਕਾਂਤ ਹੀ ਬੈਠਾ ਰਹੇ। ਸਾਰਾ ਪਰਿਵਾਰ ਬੇਦੀਆਂ ਦਾ ਉਧਰ ਗਿਆ। ਇਹ ਬਿਧ ਦੇਖ ਕਰ ਮਾਤਾ ਜੀ ਮਨ ਵਿੱਚ ਬਹੁਤ ਚਿੰਤਾਵਾਨ ਹੋਕਰ ਕਹਿਣ ਲੱਗੇ, ਪੁੱਤਰ, ਤੂੰ ਕੈਸੀ ਦਿਸ਼ਾ ਆਪਣੀ ਕਰ ਰੱਖੀ ਹੈ? ਤੈਨੂੰ ਲੋੜੀਂਦਾ ਹੈ ਆਪਣੇ ਘਰ ਦਾ ਕਾਰਜ ਕਰਨਾ, ਬਾਹਰ ਸੇ ਕਮਾਈ ਕਰ ਲਿਆਣਾ, ਆਪਣੇ ਪਰਿਵਾਰ ਨੂੰ ਸੁਖੀ ਕਰਨਾ। ਫਿਕਰਾਂ ਦੀ ਸੰਗਤ ਛੱਡ ਦਿਓ, ਸੁਚੇਤ ਹੋਵੋ, ਵਿਵਹਾਰ ਕਰੋ, ਆਪਣੀ ਜਾਤ ਬਰਾਦਰੀ ਵਿੱਚ ਮਿਲ ਕੇ ਬੈਠਣਾ ਦੇਖੋ। ਪਰਿਵਾਰ ਦੇ ਲੋਕ ਤੁਹਾਡੇ ਸਰੀਰ ਦੀ ਦਿਸ਼ਾ ਦੇਖ ਕੇ ਕੈਸੇ ਦੁਖੀ ਹੁੰਦੇ ਹਨ। ਆਪਣੇ ਘਰ ਦੇ ਖਰਚ ਅਤੇ ਆਮਦਨੀ ਨੂੰ ਸੰਭਾਲੋ ਭਲੀ ਪ੍ਰਕਾਰ।
ਆਪਣੀ ਕਮਾਈ ਕਰਕੇ ਦਰਬ ਆਪਣੇ ਘਰ ਮੇਂ ਸੰਚੋ। ਸੁਚੇਤ ਹੋਵੋਗੇ ਤਾਂ ਕੋਈ ਖੱਤਰੀ ਦੇਖ ਕਰ ਤੁਹਾਡੀ ਸਗਾਈ ਕਰੇਗਾ, ਤੈਨੂੰ ਕਮਾਊ ਜਾਣ ਕੇ ਆਪਣੀ ਧੀ ਤੇਰੇ ਕੋ ਵਿਵਾਹ ਦੇਵੇਗਾ। ਮੇਰੇ ਕੋ ਵੀ ਬੜਾ ਸੁੱਖ ਪ੍ਰਾਪਤ ਹੋਏਗਾ ਔਰ ਤੇਰੀ ਲੋਕ ਵਡਿਆਈ ਕਰਨਗੇ। ਹੁਣ ਤੈਨੂੰ ਐਸਾ ਮਸਤਾਨਾ ਦੇਖ ਕੇ ਲੋਕ ਹਾਸੀ ਕਰਦੇ ਹਨ, ਕਹਿੰਦੇ ਹਨ ਕਿ ਕੈਸਾ ਨਲਾਇਕ ਹੈ, ਕਿਰਤ ਨਹੀਂ ਕਰਦਾ, ਦਰਿਦਰੀ ਹੈ, ਮਤਹੀਣ ਹੈ। ਕੋਈ ਕਹਿੰਦਾ ਹੈ ਇਹ ਨਿਰਬਲ ਹੈ। ਉਹਨਾਂ ਸ਼ਰੀਕਾਂ ਦਾ ਬੋਲਣਾ ਹਮਾਰੇ ਤਾਈਂ ਬੱਜਰ ਪੱਥਰ ਕੇ ਸਮਾਨ ਦੁਖਦਾਇਕ ਹੁੰਦਾ। ਪੁੱਤਰ, ਮੇਰਾ ਹਿਰਦਾ ਸੁਣ ਕੇ ਕੇਵ ਜਲਦਾ ਹੈ। ਇਹ ਬਾਤਾਂ ਮਾਤਾ ਦੀਆਂ ਸੁਣ ਕੇ ਬਾਬਾ ਜੀ ਚੁੱਪ ਕਰ ਰਹੇ, ਉੱਤਰ ਕੋਈ ਵੀ ਨਾ ਦਿੱਤਾ। ਰਾਤ ਵੀ ਦਿਨ ਵੀ ਪਏ ਰਹਿਣ, ਬੋਲੇ ਕਿਸੀ ਸੇ ਨਹੀਂ, ਬੋਲਦੇ ਕਿਸੇ ਨਾਲ ਨਹੀਂ। ਅਰ ਨਾ ਸੁਚੇਤ ਹੋਏ ਕਰ ਬੈਠਦੇ ਹਨ। ਜੈਸੇ ਕੋਈ ਉਨਮਤ ਹੋਤਾ ਹੈ, ਐਸਾ ਹੀ ਅਬੋਲ ਹੋਏ ਕਰ ਪਏ ਰਹਿੰਦੇ ਨੇ। ਮਾਤਾ ਵੱਡੇ ਹਿੱਪ ਨਾਲ ਕੁਝ ਭੋਜਨ ਕਰਵਾ, ਵੱਡੇ ਯਤਨ ਸੇ ਤੂੰ ਕੁਛ ਖਾ ਲੈ, ਕੁਛ ਖਾ ਪੀ ਲੈ ਪੁੱਤਰ, ਕਦੀ ਵੀ ਨਹੀਂ ਖਾਵੇਂ, ਤਨ ਵੱਡਾ ਦੁਰਲਭ ਹੋਏਗਾ, ਕਮਜ਼ੋਰ ਹੋ ਜਾਏਗਾ। ਦੇਖ ਕਰ ਮਾਤਾ ਕਹੇ, ਪੁੱਤਰ, ਤੇਰੇ ਕੋ ਕਿਆ ਰੋਗ ਲੱਗ ਗਿਆ, ਕੀ ਹੋ ਗਿਆ ਤੈਨੂੰ? ਤੂੰ ਆਪਣੀ ਦਵਾਈ ਹੀ ਕਰ, ਤੇਰਾ ਮੁਖ ਪੀਲਾ ਹੋਈ ਜਾ ਰਿਹਾ ਹੈ, ਤੇਰੇ ਅੰਗ ਵੀ ਸਭ ਸਿਥਲ ਹੋਏ ਰਹੇ ਹਨ। ਰਾਤ ਦਿਨ ਪੜੇ ਰਹਤੇ ਹੋ, ਖਾਂਦੇ ਪੀਂਦੇ ਕੁਛ ਨਹੀਂ। ਹੋ ਭਾਈ, ਸੰਬੰਧੀ ਦੇਖਣ ਕਰ ਆਉਂਦੇ ਹਨ। ਹੇ ਪੁੱਤਰ, ਸੁਚੇਤ ਹੋਵੋ। ਐਸਾ ਦੇਖ ਕਰ ਮਾਤਾ ਤ੍ਰਿਪਤਾ ਜੀ ਵੱਡੀ ਅਧੀਨ ਹੋਏ ਕਰ ਪਰਮੇਸ਼ਰ ਕੇ ਆਗੇ ਡੰਡਾਵਤ ਬੰਦਨਾ ਕਰਦੀ ਹੈ। ਪਰਮੇਸ਼ਰ ਦੇ ਅੱਗੇ ਹੱਥ ਜੋੜ ਕੇ ਬੇਨਤੀਆਂ ਕਰਦੀ ਹੈ ਕਿ ਹੇ ਭਗਵੰਤਾ, ਮੇਰੇ ਪੁੱਤਰ ਕੋ ਅਰੋਗਤਾ ਹੋਵੇ, ਰੋਗ ਹੋਵੇ। ਬਾਰੰਬਾਰ ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰਦੀ ਹੈ ਮਾਤਾ ਤ੍ਰਿਪਤਾ ਜੀ।
ਇੱਕ ਦਿਨ ਪੁੱਤਰ ਦਾ ਹੱਥ ਪਕੜ ਕੇ ਬੋਲੀ, ਪੁੱਤਰ, ਆਪਣੀ ਪੀੜਾ ਕਹੋ, ਆਪਣਾ ਦੁੱਖ ਦੱਸੋ ਮੈਨੂੰ, ਤੈਨੂੰ ਕੀ ਤਕਲੀਫ ਹੈ? ਮੈਂ ਵੈਦ ਕੋ ਬੁਲਾਏ ਕਰ ਤੇਰਾ ਇਲਾਜ ਕਰਵਾਵਾਂ। ਬਹੁਤ ਕਿਹਾ ਤਾਂ ਬਾਬਾ ਨਾਨਕ ਜੀ ਚੁੱਪ ਕਰ ਰਹੇ। ਸਭ ਜਾਤ ਭਾਈ ਖਬਰ ਲੈਣ ਵਾਸਤੇ ਆਏ, ਜੋ ਬਾਬੇ ਨਾਨਕ ਜੀ ਕੋ ਮਸਤਾਨਾ ਦੇਖ ਕਰ ਬੜੇ ਦੁਖੀ ਹੁੰਦੇ। ਸਾਰਾ ਪਰਿਵਾਰ ਦੇਖ ਦੇਖ ਝੂਰਦਾ, ਰੋਗ ਨਹੀਂ ਜਾਣਿਆ ਜਾਂਦਾ। ਜੋ ਕੌਣ ਰੋਗ ਹੈ, ਜੋ ਕਿਹੜਾ ਕਿਹੜਾ ਰੋਗ ਹੈ ਭਾਈ? ਔਰ ਸਭ ਪਰਿਵਾਰ ਦੇਖ ਕੇ ਕਾਲੂ ਨੂੰ ਆਖਣ ਲੱਗੇ, ਤੂੰ ਮਚਲਾ ਹੋਏ ਕੇ ਬੈਠ ਗਿਆ ਹੈ ਔਰ ਤੇਰੇ ਪੁੱਤਰ ਨਾਨਕ ਨੂੰ ਪਿਆ ਹੋਇਆ ਕਈ ਦਿਨ ਗੁਜ਼ਰ ਗਏ ਹਨ, ਪਿਆ ਹੀ ਰਹਿੰਦਾ ਹੈ। ਕਿਸੇ ਵੈਦ ਨੂੰ ਸੱਦ ਕੇ ਇਸ ਦਾ ਇਲਾਜ ਕਰਾਓ। ਇੱਕੋ ਇੱਕ ਪੁੱਤਰ ਹੈ, ਪਦਾਰਥ ਤੇ ਖਰਚਿਆਂ ਪੁੱਤਰ ਰਾਜੀ ਹੋਵੇਗਾ ਤਾਂ ਕਈ ਤਰ੍ਹਾਂ ਦਾ ਪਦਾਰਥ ਖੱਟ ਲਿਆਵੇਗਾ। ਪੁੱਤਰ ਦਾ ਸੁਨੇਹਾ ਮਨ ਮੇਂ ਧਿਆ ਕਰ, ਪਦਾਰਥ ਪਿਆਰਾ ਮਤ ਕਰ। ਕਹਿੰਦੇ ਪੁੱਤਰ ਨੂੰ ਪਦਾਰਥਾਂ ਨਾਲ ਪਿਆਰ ਨਾ ਕਰ, ਪੁੱਤਰ ਨੂੰ ਕਰ, ਪੁੱਤਰ ਦੀ ਦਵਾ ਦਾਰੂ ਕਰਾ। ਪੁੱਤਰ ਰਾਜੀ ਹੋਵੇਗਾ ਤਾਂ ਕੈਸਾ ਸੁੱਖ ਹੋਵੇਗਾ। ਅਤੇ ਸੁਣ ਕਾਲੂ, ਪੈਸੇ ਕਿਤਨੇ ਹੋਵਣ ਤਾਂ ਉਹ ਕਿਸੇ ਕੰਮ ਨਹੀਂ। ਤੂੰ ਵੇਦ ਨੂੰ ਸੱਦ ਕੇ ਮਤ ਕੱਖ ਦੇ, ਉਹ ਓਲੇ ਲੱਖ ਪਰਮੇਸ਼ਰ ਕਰਦਾ ਹੈ। ਇਤਨਾ ਸੁਣ ਕੇ ਕਾਲੂ ਆਪ ਉੱਠ ਖੜੋਤਾ ਅਤੇ ਭਾਈ ਲਾਲੂ ਜੀ ਨਾਨਕ ਪਾਸ ਬੈਠੇ ਰਹੇ। ਬਾਬਾ ਨਾਨਕ ਜੀ ਆਪਣੇ ਮੁਖ ਪਰ ਕੱਪੜਾ ਲਿਏ ਪੌਢੇ ਰਹੇ, ਸੁੱਤੇ ਰਹੇ। ਮਹਿਤਾ ਕਾਲੂ ਜੀ ਹਰਦਾਸ ਨਾਮ ਵੇਦ ਨੂੰ ਸੱਦ ਲਿਆਇਆ। ਜਿੱਥੇ ਬਾਬਾ ਨਾਨਕ ਜੀ ਪੌਢੇ ਸੇ ਵੈਦ ਇਸ ਸਥਾਨ ਪਰ ਆਇਆ। ਕਾਲੂ ਜੀ ਨੇ ਆਖਿਆ, ਵੇਦ ਹਰਦਾਸ ਜੀ, ਨਾਨਕ ਕੀ ਬਾਂਹ ਦੇਖ ਕਰ ਕਹੋ, ਇਸ ਨੂੰ ਕਿਆ ਰੋਗ ਹੈ? ਦਿਨ ਰਾਤ ਆਲਸ ਕਰਕੇ ਪਿਆ ਰਹਿੰਦਾ ਹੈ, ਖਾਣ ਪੀਣ ਦੇ ਵੱਲੋਂ ਮੂੰਹ ਮੋੜੀ ਰੱਖਦਾ ਹੈ, ਮੂੰਹ ਇਸ ਦਾ ਪੀਲਾ, ਤਨ ਖੀਨ ਹੋਇਆ। ਇਹ ਬਾਤ ਸੁਣ ਕੇ ਹਰਦਾਸ ਵੇਦ ਨਿਕਟ ਆਏ ਬੈਠਾ। ਬਾਬੇ ਜੀ ਦਾ ਮੁਖ ਦੇਖ ਕਰ, ਨਾੜੀ ਦੇਖ ਕਰ, ਦੇਖਣ ਲਈ ਹੱਥ ਲੱਗਾ ਦੇਖਣ, ਤਾਂ ਬਾਬੇ ਜੀ ਦੀ ਨਾੜੀ ਦੇਖ ਕਰ ਲੱਗਾ, ਤਾਂ ਬਾਬੇ ਜੀ ਨੇ ਆਪਣਾ ਹੱਥ ਵੈਦ ਦੇ ਹੱਥ ਵਿੱਚੋਂ ਖਿੱਚ ਲਿਆ ਤੇ ਆਪ ਵੀ ਉੱਠ ਬੈਠੇ ਅਤੇ ਆਖਿਆ, ਸੱਜਾ ਹੱਥ ਤੂਨੇ ਪਕੜਿਆ ਹੈ, ਸੋ ਕਿਆ ਜਾਣ ਕੇ? ਤੋ ਅਰਦਾਸ ਬੋਲਿਆ, ਰੋਗ ਦੇਖਦਾ ਹਾਂ, ਜੋ ਕਿਆ ਰੋਗ ਹੈ, ਤੁਮਾਰੇ ਤਾਈਂ ਜੈਸਾ ਰੋਗ ਹੋਏਗਾ, ਤਿਸ ਦੀ ਦਵਾਈ ਦੇਵਾਂਗਾ। ਪੱਥ ਕੇ ਸਾਥ ਦਵਾਈ ਖਾਓਗੇ ਤਾਂ ਅਰੋਗ ਹੋਵੋਗੇ, ਹੋ ਜਾਓਗੇ, ਸਰੀਰ ਕਰਕੇ ਸੁਖੀ ਹੋਵੋਗੇ। ਤਾਂ ਬਾਬੇ ਨਾਨਕ ਜੀ ਇਸ ਪਰਤਾਏ ਮਲਾਰ ਰਾਗ ਵਿੱਚ ਸ਼ਬਦ ਉਚਾਰਨ ਕੀਤਾ ਹੈ, ਪਿਆਰੀ ਸਾਧ ਸੰਗਤ ਜੀ। ਸ਼ਲੋਕ ਮਹਲਾ ਪਹਿਲਾ। ਬੈਦ ਬੁਲਾਇਆ ਬੈਦਗੀ ਪਕੜ ਡੰਡੋਲੇ ਬਾਂਹ। ਭੋਲਾ ਬੈਦ ਨ ਜਾਣੂ ਕਰਕ ਕਲੇਜੇ ਮਾਹਿ। ਮਹਲਾ ਦੂਜਾ। ਬੈਦਾ ਵੈਦ ਸੁਵੈਦ ਤੂੰ, ਪਹਿਲਾਂ ਰੋਗ ਪਛਾਣ। ਐਸਾ ਦਾਰੂ ਲੋੜ ਲਹੋ, ਜਿਤ ਰੰਜੇ ਰੋਗਾਂ ਘਾਣ। ਜਿਤ ਦਾਰੂ ਰੋਗ ਉਠੀਐ, ਤਨ ਸੁਖ ਵਸੈ ਆਏ। ਰੋਗ ਗਵਾਈਐ ਆਪਣਾ, ਤਾਂ ਨਾਨਕ ਵੈਦ ਸਦਾਇ। ਸੋ ਇਸ ਤਰ੍ਹਾਂ ਵੈਦ ਨੂੰ ਸਮਝਾਉਂਦੇ ਨੇ। ਇਸ ਦਾ ਮਤਲਬ ਹੈ, ਪਿਤਾ ਕਾਲੂ ਨੇ ਵੈਦ ਨੂੰ ਬੁਲਾਇਆ ਸੀ। ਵੈਦ ਕਿਆ ਦਵਾਈ ਦਾਰੂ ਗੁਰੂ ਨਾਨਕ ਜੀ ਦੀ ਕਰਾਉਣ ਦੇ ਵਾਸਤੇ। ਉਹ ਵੈਦ ਬਾਬੇ ਨਾਨਕ ਜੀ ਦੀ ਬਾਂਹ ਪਕੜ ਕਰਕੇ ਲੱਗਾ ਦੇਖਣ, ਤਾਂ ਭੋਲਾ ਵੈਦ ਜੋ ਬਾਬੇ ਨਾਨਕ ਜੀ ਦੇ ਰੋਗ ਦਾ ਮਹਿਰਮ ਨਹੀਂ, ਜੋ ਕਿਆ ਕਰਕੇ ਦੁੱਖ ਹੈ ਕਲੇਜੇ ਵਿਖੇ। ਇਸ ਤੇ ਬਾਬਾ ਨਾਨਕ ਜੀ ਕਹਿੰਦੇ ਹਨ, ਹੇ ਵੈਦ ਸੁਵੈਦ, ਤੂੰ ਉੱਤਮ ਵੈਦ, ਤੈਨੂੰ ਅਸੀਂ ਤਾਂ ਜਾਣੀਏ। ਜੇ ਪਹਿਲੇ, ਇਹਨੂੰ ਕਹਿੰਦੇ ਅਸੀਂ ਤਾਂ ਵਧੀਆ ਵੈਦ ਜਾਣੀਏ, ਜੇ ਪਹਿਲੇ ਰੋਗ ਨੂੰ ਪਛਾਣ ਲੈ ਤੂੰ, ਫਿਰ ਆਪਾਂ ਤੈਨੂੰ ਬਹੁਤ ਵਧੀਆ ਵੈਦ ਜਾਣਾਂਗੇ। ਅਤੇ ਐਸਾ ਦਾਰੂ ਲੋੜ ਲਹੋ, ਕਿਆ ਢੂੰਡ ਲਵੋ, ਕੀਆ ਢੂੰਡ ਲਵੋ, ਜਿਸ ਕਰਕੇ ਰੋਗਾਂ ਦਾ ਘਾਣ ਕਿਆ। ਸਭਹੂ ਰੋਗ ਦਾਰੂ ਹੋਏ ਜਾਣ।
ਕਹਿੰਦੇ ਸਾਰੇ ਰੋਗ ਜਿਹੜੇ ਨਾ ਦੂਰ ਹੋ ਜਾਣ, ਐਸਾ ਕੁਛ ਕਰਕੇ ਦਿਖਾਲ, ਫਿਰ ਆਪਾਂ ਤੈਨੂੰ ਵੈਦ ਜਾਣਾਂਗੇ। ਜਿਸ ਦਾਰੂ ਕਰਕੇ ਰੋਗ ਸਭ ਉੱਠ ਜਾਵਣ ਔਰ ਸਰੀਰ ਵਿੱਚ ਸੁਖ ਆਏ ਵਸਣ। ਤਾਂ ਨਾਨਕ ਜੀ ਕਹਿੰਦੇ ਹਨ, ਐਸਾ ਦਾਰੂ ਹੋਈ ਤੇਰੇ ਪਾਸ ਤਾਂ ਤੂੰ ਠੀਕ ਵੈਦ ਹੈ, ਅਤੇ ਅਸਲ ਵੈਦ ਤੈਨੂੰ ਤਦ ਜਾਣੀਏ ਜੇ ਆਪਣਾ ਰੋਗ ਤੂੰ ਗਵਾਵੈਂ। ਤਾਂ ਵੈਦ ਨੇ ਹੱਥ ਜੋੜ ਕਰ ਪ੍ਰਾਰਥਨਾ ਕੀਤੀ, ਸਰਬ ਸਮਰੱਥ ਮਹਾਰਾਜ ਜੀ, ਉਹ ਰੋਗ ਮੇਰੇ ਤਾਈਂ ਕਹੋ ਜਿਸ ਕਰਕੇ ਮੈਂ ਰੋਗੀ ਹਾਂ। ਤਾਂ ਨਾਨਕ ਜੀ ਬਚਨ ਕਰਤੇ ਹੈ, ਕੀ ਕਹਿੰਦੇ ਨੇ? ਹੇ ਹਰਦਾਸ, ਤੂੰ ਸਰਵਣ ਕਰ, ਪਹਿਲੇ ਤੈਂ ਹਉਮੈ ਦਾ ਰੋਗ ਸਭ ਪ੍ਰਾਣੀਆਂ ਕੋ ਲਗਾ ਹੈ, ਜਿਸ ਕਰਕੇ ਲੋਗ ਮਹਾ ਦੁਖੀ ਹੋਏ ਹਨ। ਜੋ ਜਨਮ ਮਰਨ ਕਾ ਕਾਰਨ ਹੈ, ਸੋ ਕਿਸੀ ਉਪਕਾਰ ਕਰਕੇ ਇਹ ਰੋਗ ਨਹੀਂ ਹਟਦਾ। ਇਸ ਦੁੱਖ ਕਰਕੇ ਜੋ ਆਪਣੇ ਆਪ ਕੋ ਦੁਖੀ ਜਾਣਤੇ ਹੈਂ, ਸੋ ਦੂਸਰੇ ਕੋ ਕਿਸ ਪ੍ਰਕਾਰ ਸੁਖੀ ਕਰ ਸਕਣਗੇ? ਹੇ ਹਰਦਾਸ, ਜਿਸ ਦਵਾਈ ਕਰਕੇ ਹਉਮੈ ਜਾਵੇ ਔਰ ਅਚਲ ਸੁਖ ਕੋ ਪ੍ਰਾਪਤ ਹੋਵੇ, ਸੋ ਉਪਾਏ ਕਹੋ। ਜੋ ਪ੍ਰਾਣੀ ਕਰੇ ਆਪਣੇ ਰੋਗ ਨੂੰ ਗੁਆਵੇ, ਸੋ ਵੈਦ ਭਲਾ ਹੈ। ਜਨਮ ਮਰਨ ਤੇ ਮੁਕਤ ਹੋਵੇ, ਫਿਰ ਤਿਸ ਕੋ ਰੋਗ ਨਹੀਂ ਵਿਆਪਦਾ। ਫਿਰ ਕਹਿੰਦੇ ਉਹਨੂੰ ਰੋਗ ਨਹੀਂ ਲੱਗਦਾ। ਹਰਦਾਸ ਜੀ, ਹਰਦਾਸ, ਅਸੀਂ ਆਪਣੇ ਪਿਆਰੇ ਪਰਮੇਸ਼ਰ ਵਿੱਚ ਰਤੇ ਹੋਏ ਹਾਂ, ਇਸ ਕਰਕੇ ਰੋਗ ਕਾ ਉਪਾਉ ਕੋਈ ਨਹੀਂ। ਇੱਧਰ ਰੋਗ ਸਰੀਰ ਦੇ ਹੈ ਜੋ ਹਨ, ਤਿਨਾਂ ਦੇ ਦਾਰੂ ਬਹੁਤ ਹਨ। ਉਹ ਮਮਤਾ ਰੋਗ ਹੈ, ਸੋ ਜਨਮ ਮਰਨ ਕਾ ਦੇਣ ਵਾਲਾ ਹੈ। ਇਸ ਕੋ ਦੂਰ ਕਰੋ। ਕਹਿੰਦੇ ਇਹ ਰੋਗ ਪਹਿਲਾਂ ਮੇਰਾ ਦੂਰ ਕਰੋ, ਜਨਮ ਮਰਨ ਤੋਂ ਦੂਰ ਮਿਟ ਜਾਵੇ। ਸਰਬ ਮਹਿ ਪਰਮੇਸ਼ਰ ਕੋ ਰਵਿਆ ਜਾਣ ਕੇ ਕਿਸੇ ਨਾਲ ਈਰਖਾ ਨਾ ਕਰੋ। ਆਤਮਾ ਦੇਖ ਰਸ ਸਤ ਚਿਤ ਆਨੰਦ ਪੂਰਨ ਹੈ। ਇਹ ਬਚਨ ਗੁਰੂ ਜੀ ਕੇ ਸੁਣਕਰ ਹਰਦਾਸ ਨੇ ਆਖਿਆ, ਹੇ ਮਹਿਤਾ ਕਾਲੂ, ਨਾਨਕ ਜੀ ਨੂੰ ਕੋਈ ਰੋਗ ਨਹੀਂ ਹੈ। ਤੁਸੀਂ ਚਿੰਤਾ ਕੋਈ ਨਾ ਕਰੋ। ਪਰਮੇਸ਼ਰ ਦੇ ਰੰਗ ਰਤਾ ਹੈ ਅਤੇ ਇਹ ਦੁਨੀਆ ਦੇ ਦੁੱਖ ਦੂਰ ਕਰਨੇ ਨੂੰ ਸਮਰੱਥ ਹੈ। ਇਤਨਾ ਕਹਿ ਕੇ ਹਰਦਾਸ ਸ੍ਰੀ ਗੁਰੂ ਜੀ ਅੱਗੇ ਮੱਥਾ ਟੇਕ ਕੇ ਆਪਣੇ ਘਰ ਨੂੰ ਚੱਲਦਾ ਹੋਇਆ ਚਲਾ ਗਿਆ। ਸੋ ਅੱਜ ਦੀ ਸਾਖੀ ਇੱਥੇ ਹੀ ਸਮਾਪਤ ਹੈ, ਪਿਆਰੀ ਸਾਧ ਸੰਗਤ। ਸੋ ਕੱਲ੍ਹ ਰੋਜ਼ ਇਸ ਤੋਂ ਅੱਗੇ ਸੱਚਾ ਸੌਦਾ ਮਹਾਰਾਜ ਜੀ ਨੇ ਕਰਨਾ ਹੈ। ਸੋ ਉਸ ਦੀ ਵਿਚਾਰ ਕਰਾਂਗੇ। ਸੋ ਸੱਚਾ ਸੌਦਾ ਮਹਾਰਾਜ ਜੀ ਨੇ ਕਿਸ ਤਰ੍ਹਾਂ ਕੀਤਾ, ਕਿੱਦਾਂ ਕਿੱਦਾਂ ਜੋ ਵੀ ਉਹਨਾਂ ਨੇ ਕੀਤਾ, ਬਾਬਾ ਬਾਲਾ ਜੀ ਆਪਣੀ ਸਾਖੀ ਵਿੱਚ ਦੱਸ ਰਹੇ ਨੇ। ਸੋ ਪਿਆਰੀ ਸਾਧ ਸੰਗਤ ਜੀ, ਪ੍ਰੇਮ ਨਾਲ ਸਰਬਣ ਕਰੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਇਤਿਹਾਸ ਨਾਲ ਜੁੜੋ, ਗੁਰੂ ਮਹਾਰਾਜ ਦੇ ਚਰਨਾਂ ਦੇ ਦਾਸਰੇ ਬਣੋ। ਸੋ ਆਪ ਦਾ ਵੀ ਭਲਾ ਹੋ ਜਾਏਗਾ। ਦਾਸ ਜੋ ਸਮਾਂ ਕੱਢਦੇ ਹਨ, ਆਪ ਜੀ ਦੇ ਚਰਨਾਂ ਵਿੱਚ ਸੇਵਾ ਰੱਖਦੇ ਹਨ, ਤਾਂ ਸਾਡਾ ਵੀ ਭਲਾ ਹੋ ਜਾਏਗਾ। ਸੋ ਸਭ ਦਾ ਭਲਾ ਮੰਗਦੇ ਨੇ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ ਹੋਵੇ, ਪਿਆਰੀ ਸਾਧ ਸੰਗਤ ਜੀ। ਸੋ ਆਪ ਇੱਕ ਹੋਰ ਭਲਾ ਕਰਨਾ, ਕਿਹੜਾ ਭਲਾ ਹੈ, ਉਹ ਸਾਡੇ ਵਾਸਤੇ ਹੈ। ਸੋ ਆਪ ਜੀ ਨੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਿਆਰੀ ਸਾਧ ਸੰਗਤ, ਜ਼ਰੂਰ ਕਰਿਓ। ਲਾਈਕ ਸ਼ੇਅਰ ਤੇ ਕਰ ਦਿਆ ਕਰੋ, ਰੋਜ਼ ਦੱਬ ਕੇ ਕਰ ਦਿਆ ਕਰੋ। ਪਤਾ ਨਹੀਂ ਕੀ ਗੱਲ ਹੈ, ਮਹਾਰਾਜ ਜੀ ਦੇ ਨਾਲ ਵੀ ਆਪਦਾ ਪ੍ਰੇਮ ਨਹੀਂ ਹੈ, ਗੁਰੂ ਨਾਨਕ ਨਾਲ ਵੀ ਆਪਦਾ ਪ੍ਰੇਮ ਨਹੀਂ ਹੈ, ਨਾ ਬਾਣੀ ਨਾਲ ਪਿਆਰ ਹੈ, ਫਿਰ ਕਿਹਦੇ ਨਾਲ ਪਿਆਰ ਹੈ? ਸੋ ਪਿਆਰੀ ਸਾਧ ਸੰਗਤ ਜੀ, ਕਹਿੰਦੇ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਏ। ਮਹਾਰਾਜ ਕਹਿੰਦੇ ਨੇ, ਆਨੰਦ ਸਾਹਿਬ ਦੇ ਵਿੱਚ ਕਹਿ ਰਹੇ ਨੇ, ਕਹਿੰਦਾ, ਇਦਾਂ ਦਾ ਕੰਮ ਨਾ ਕਰੋ, ਗੁਰੂ ਤੋਂ ਤੋੜ ਵਿਛੋੜੇ ਨਾ ਪਾਓ, ਗੁਰੂ ਦੀ ਬਾਣੀ ਨਾਲ ਪਿਆਰ ਕਰੋ, ਗੁਰੂ ਦੇ ਪਿਆਰਿਆਂ ਨਾਲ ਪਿਆਰ ਕਰੋ। ਸੋ ਚੜ੍ਹਦੀਆਂ ਕਲਾਂ ਵਿੱਚ ਜਾਓਗੇ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਏ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਤਾਂ ਸਤਿਗੁਰੂ ਦਾ ਉਪਦੇਸ਼ ਸੁਣ, ਸੱਚੇ ਪਾਤਸ਼ਾਹ ਕੀ ਕਹਿੰਦੇ ਨੇ, ਉਪਦੇਸ਼ ਸੁਣ ਕੇ ਗੁਰੂ ਚਰਨਾਂ ਨਾਲ ਲੱਗੋ, ਵੱਧ ਤੋਂ ਵੱਧ ਗੁਰਬਾਣੀ ਨੂੰ ਸੁਣੋ, ਗੁਰਬਾਣੀ ਨੂੰ ਸਮਝੋ, ਗੁਰਬਾਣੀ ਨੂੰ ਪੜ੍ਹੋ, ਫਿਰ ਆਪਦਾ ਭਲਾ ਹੋਣਾ। ਨਹੀਂ ਤੇ ਭਾਈ ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਈਦਾ। ਫਿਰ 84 ਤੋਂ ਸ਼ੁਰੂ ਹੋ ਜਾਣੀ ਹੈ, ਇੱਕ ਤੋਂ 84 ਲੱਖ ਜੂਨੀ ਐਵੇਂ ਨਹੀਂ ਖਤਮ ਹੁੰਦੀ। ਸੋ ਪਿਆਰੀ ਸਾਧ ਸੰਗਤ, ਬੜੇ ਭਾਗਾਂ ਨਾਲ ਇਹ ਜੂਨੀ ਪ੍ਰਾਪਤ ਹੋਈ ਹੈ, ਸਫਲ ਕਰ ਲਈਏ। ਸੋ ਆਓ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।